ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੀ ਪੰਜਾਬੀ ਗਾਇਕਾ Sukhwinder Kaur Grewal. ਮੈਂ ਫਾਈਨਟੋਨ ਕੰਪਨੀ 'ਚ ਮੇਰਾ ਇੱਕ ਡਿਊਟ Song ਆਏ ਸੀਗੇ ਅਤੇ ਉਹਨਾਂ ਵਿੱਚੋਂ ਇੱਕ ਗੀਤ ਮੈਂ ਤੁਹਾਨੂੰ ਉਹਦੇ ਬੋਲ ਸੁਣਾਉਣ ਜਾ ਰਹੀ ਹਾਂ। ਹੂੰ ਕੁੰਡਾ ਡਲੀ ਫੀਮ ਦੀ ਕਰਦੀ, ਕੁੰਡਾ ਡਲੀ ਫੀਮ ਦੀ ਕਰਦੀ, ਵੇ ਘੁੱਗੀ ਕਹਿ ਹੋ ਗਈ ਇਸ ਘਰ ਦੀ, ਹੁਣ ਤੱਕ ਮੈਂ ਜਰ ਲਿਆ ਵੇ। ਅੰਗੂਠਾ ਗਲ ਜਵਾਕਾਂ ਦੇ, ਗਲ ਜਵਾਕਾਂ ਦੇ ਦੇ ਕੇ ਪੋਏ ਨੂੰ ਵਾਢਾ ਧਰ ਲਿਆ ਵੇ। ਅੰਗੂਠਾ ਗਲ ਜਵਾਕਾਂ ਦੇ। ਫਾਸਾ ਕੋਈ ਫਸਾ ਕੇ ਥਾਣੇ ਖੜ ਜਾਏਗਾ, ਦਸ ਸਾਲਾਂ ਲਈ ਵਿੱਚ ਜੇਲ੍ਹ ਦੇ ਅੜ ਜਾਏਗਾ। ਡੁੱਕ ਤੇ ਤੈਂ ਤਾਂ ਡੰਡੇ ਡੇਰੇ ਆ ਭੁੱਜਦੀ ਭੰਗ ਕਰਿਆ ਤੇਰੇ ਘਰ ਤੈਂ ਖਾਲੀ ਕਰ ਲਿਆ ਵੇ। ਅੰਗੂਠਾ ਗਲ ਜਵਾਕਾਂ ਦੇ, ਗਲ ਜਵਾਕਾਂ ਦੇ ਦੇ ਕੇ ਪੋਏ ਨੂੰ ਵਾਢਾ ਧਰ ਲਿਆ ਵੇ। ਅੰਗੂਠਾ ਗਲ ਜਵਾਕਾਂ ਦੇ, ਗਲ ਜਵਾਕਾਂ ਦੇ ਦੇ ਕੇ ਪੋਏ ਨੂੰ ਵਾਢਾ ਧਰ ਲਿਆ ਵੇ। ਅੰਗੂਠਾ ਗਲ ਜਵਾਕਾਂ ਦੇ।